ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 8 ਅਗਸਤ ਏ ਔਰ ਅਗਸਤ ਦੇ ਮਹੀਨੇ 1922 ਦੇ ਵਿੱਚ ਜਦੋਂ ਗੁਰੂ ਕੇ ਪਿਆਰਿਆਂ ਨੇ ਗੁਰੂ ਕੇ ਬਾਗ ਦਾ ਮੋਰਚਾ, ਜਿਸ ਦੇ ਨਾਮ ਦੇ ਨਾਲ ਆਪਾਂ ਉਸ ਗੁਰੂ ਧਾਮ ਨੂੰ ਜਾਣਦੇ ਹਾਂ, ਦਰਸ਼ਨ ਕਰਦੇ ਹਾਂ, ਪੰਜਵੇਂ ਪਾਤਸ਼ਾਹ ਅਤੇ ਨੌਵੇਂ ਪਾਤਸ਼ਾਹ ਜੀ ਦੀ ਪਾਵਨ ਯਾਦ ਦੇ ਵਿੱਚ ਬਣਿਆ ਗੁਰੂ ਕਾ ਬਾਗ, ਪਿੰਡ ਘੁੱਕੇ ਵਾਲੀ ਤੇ ਸਹਿੰਸਰੇ, ਇਹਨਾਂ ਪਿੰਡਾਂ ਨੂੰ ਜੋ ਮਾਣ ਬਖਸ਼ ਰਿਹਾ ਏ। ਇਸ ਬਾਗ ਦੇ ਵਿੱਚੋਂ ਗੁਰੂ ਕੇ ਲੰਗਰਾਂ ਲਈ ਲੱਕੜਾਂ ਦਾ ਇੰਤਜ਼ਾਮ ਕੀਤਾ ਗਿਆ, ਪਰ ਸਮੇਂ ਦੀ ਅੰਗਰੇਜ਼ੀ ਸਰਕਾਰ ਦੀ ਹਕੂਮਤ ਅਤੇ ਜੋ ਉੱਥੋਂ ਦਾ ਮਹੰਤ ਸੀ ਸੁੰਦਰਦਾਸ, ਉਸ ਦੀਆਂ ਜ਼ਾਲਮਾਨਾ ਕਾਰਵਾਈਆਂ ਸੀ ਜਿਹੜੀਆਂ, ਬੜਾ ਜ਼ਾਲਮ ਸੀ ਉਹ। ਇੱਥੋਂ ਲੱਕੜਾਂ ਲਿਜਾਣ ਤੇ ਕਹਿੰਦੇ ਉਹਨੇ ਪਾਬੰਦੀ ਲਾ ਦਿੱਤੀ। ਤੇ ਗੁਰੂ ਦੇ ਪਿਆਰੇ ਸਿੱਖ ਭਾਈ ਸੰਤੋਖ ਸਿੰਘ ਜੀ ਲਸ਼ਕਰੀ ਨੰਗਲ, ਭਾਈ ਲਾਭ ਸਿੰਘ ਜੀ ਰਾਜਾ ਸਾਂਸੀ ਔਰ ਭਾਈ ਲਾਭ ਸਿੰਘ ਜੀ ਮੱਤੇ ਨੰਗਲ, ਭਾਈ ਸੰਤਾ ਸਿੰਘ ਜੀ ਮੇਸਾ ਤੇ ਇੱਕ ਹੋਰ ਸਿੰਘ ਨੂੰ ਕਹਿੰਦੇ ਗ੍ਰਿਫਤਾਰ ਕਰ ਲਿਆ ਗਿਆ। ਇਸ ਦੇ ਦੌਰਾਨ ਹੀ ਫਿਰ 22 ਅਗਸਤ ਤੋਂ ਜੋ ਗ੍ਰਿਫਤਾਰੀਆਂ ਦਾ ਦੌਰ ਸ਼ੁਰੂ ਹੁੰਦਾ ਹੈ, ਗ੍ਰਿਫਤਾਰੀਆਂ ਹੋਣੀਆਂ ਸ਼ੁਰੂ ਹੋ ਗਈਆਂ। ਅਕਾਲ ਤਖਤ ਸਾਹਿਬ ਤੋਂ ਜਥਿਆਂ ਦੇ ਰੂਪ ਦੇ ਵਿੱਚ ਸਿੰਘਾਂ ਨੇ ਜਾਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹ ਮਹੰਤ ਤੋਂ ਗੁਰੂ ਧਾਮ ਨੂੰ ਛੁਡਵਾਉਣਾ ਚਾਹੁੰਦੇ ਸਨ। ਆਪਾਂ ਦੇਖਦੇ ਰਹੇ ਹਾਂ, ਸਮੇਂ-ਸਮੇਂ ਅਨੁਸਾਰ ਸਿੱਖਾਂ ਨੇ, ਗੁਰੂ ਕੇ ਪਿਆਰਿਆਂ ਨੇ ਗੁਰੂ ਧਾਮਾਂ ਨੂੰ ਛਡਾਉਣ ਦੇ ਵਾਸਤੇ ਆਪਣੀ ਰਤ ਹੈ ਜੋ ਉਹ ਵਹਾਈ ਹੈ। ਔਰ ਇਸੇ ਤਰ੍ਹਾਂ ਹੀ ਜੋ ਗੁਰੂ ਕੇ ਬਾਗ ਦਾ ਮੋਰਚਾ ਉਹ ਲੱਗਾ, 100-100 ਦਾ ਜਥਾ ਜੋ 31 ਅਗਸਤ ਨੂੰ ਜਾਣ ਲੱਗਾ ਤੇ ਸ਼ਾਂਤਮਈ ਢੰਗ ਦੇ ਨਾਲ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਇਆ। ਪਰ ਸਿੰਘ ਤੇ ਸ਼ਾਂਤਮਈ ਰਹੇ, ਪਰ ਉਹਨਾਂ ਦੇ ਉੱਪਰ ਜਿਸ ਤਰ੍ਹਾਂ ਅੰਨ੍ਹੇਵਾਹ ਤਸ਼ੱਦਦ ਕੀਤਾ ਗਿਆ, ਉਸ ਤਸ਼ੱਦਦ ਨੂੰ, ਸਿੰਘਾਂ ਦੀ ਇਸ ਚੜ੍ਹਦੀ ਕਲਾ ਨੂੰ ਵੇਖਣ ਲਈ ਉਸ ਸਮੇਂ ਦੇ ਕਹਿੰਦੇ ਜਿਹੜੇ ਉੱਚ ਲੀਡਰ ਸਨ, ਉਹਨਾਂ ਨੇ ਇਹ ਸਾਰਾ ਹੀ ਕੁਝ ਆਪਣੇ ਅੱਖੀਂ ਦੇਖਿਆ। ਔਰ ਅੰਗਰੇਜ਼ ਪੁਲਿਸ ਨੇ ਜੋ ਡਾਂਗਾਂ ਵਹਾਈਆਂ, ਸਿੰਘਾਂ ਦੇ ਉੱਪਰ ਜੋ ਤਸ਼ੱਦਦ ਢਾਇਆ, ਔਰ ਸਿੰਘਾਂ ਨੇ ਬੜੇ ਹੀ ਸ਼ਾਂਤਮਈ ਢੰਗ ਦੇ ਨਾਲ ਰਹਿ ਕੇ ਉਸ ਨੂੰ ਝੱਲਿਆ। ਇਸ ਮੋਰਚੇ ਦੇ ਦੌਰਾਨ ਲਗਭਗ 1500 ਤੋਂ ਵੱਧ ਸਿੰਘ ਜਿਹੜੇ ਜ਼ਖਮੀ ਹੋਏ ਤੇ 5605 ਸਿੰਘ ਜਿਹੜੇ ਗ੍ਰਿਫਤਾਰ ਹੋਏ, ਕਈਆਂ ਦੀ ਗਿਣਤੀ ਇਸ ਤੋਂ ਕੁਝ ਥਾਵਾਂ ਤੇ ਵੱਧ ਘੱਟ ਵੀ ਆਪਾਂ ਨੂੰ ਮਿਲ ਜਾਂਦੀ ਏ, ਪਰ ਲਗਭਗ 5600, 5500 ਤੋਂ ਉੱਪਰ ਸਿੰਘ ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਰ ਸਿੰਘ ਇਸੇ ਤਰ੍ਹਾਂ ਹੀ ਮੋਰਚੇ ਦੇ ਵਿੱਚ ਉਹ ਸ਼ਾਂਤਮਈ ਢੰਗ ਦੇ ਨਾਲ ਸ਼ਾਮਲ ਹੁੰਦੇ ਰਹੇ, ਸ਼ਹੀਦੀਆਂ ਦਿੰਦੇ ਰਹੇ। 100-100 ਸਿੰਘਾਂ ਦਾ ਜਥਾ ਜਾਂਦਾ ਰਿਹਾ ਤੇ ਸ਼ਹੀਦ ਹੁੰਦਾ ਰਿਹਾ। ਆਖਰ ਅੰਗਰੇਜ਼ ਹਕੂਮਤ ਨੇ ਸਿੰਘਾਂ ਦੇ ਸਿਰੜ ਦੇ ਅੱਗੇ ਫਿਰ ਆਪਣਾ ਜੋ ਹੈ ਉਹ ਸਿਰ ਝੁਕਾ ਲਿਆ, ਕਿਉਂਕਿ ਜਦੋਂ ਸਿੰਘ ਕਿਸੇ ਵੀ ਮੋਰਚੇ ਦੇ ਵਿੱਚ ਜਾਂਦੇ ਨੇ, ਕਿਸੇ ਵੀ ਜੰਗ ਦੇ ਵਿੱਚ ਜਾਂਦੇ ਨੇ, ਜਿੱਥੇ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਏ, ਉੱਥੇ ਇਹਨਾਂ ਦੇ ਸਿਰੜ ਦੇ ਅੱਗੇ ਕੋਈ ਵੀ ਨਹੀਂ ਫਿਰ ਟਿਕਦਾ। ਫਿਰ ਉਪਰੰਤ ਆਪਾਂ ਦੇਖਦੇ ਹਾਂ ਕਿ ਜੋ ਸਰ ਗੰਗਾ ਰਾਮ ਲਾਹੌਰ ਵਾਲੇ, ਉਹਨਾਂ ਦੇ ਉਦਮ ਦੇ ਸਦਕਾ ਜੋ ਮੋਰਚੇ ਦੀ ਸਫਲਤਾ ਹੋਈ ਔਰ ਸਿੰਘ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ, ਉਹਨਾਂ ਨੂੰ ਤੇ ਵਿਸਾਰਿਆ ਹੀ ਨਹੀਂ ਨਾ ਜਾ ਸਕਦਾ। ਮੋਰਚੇ ਦੀ ਸਫਲਤਾ ਦੇ ਵਿੱਚ ਹਰੇਕ ਹੀ ਵਰਗ ਨੇ ਸਾਥ ਦਿੱਤਾ, ਹਿੱਸਾ ਪਾਇਆ ਔਰ ਜਿਹੜੇ ਮੋਰਚੇ ਦੇ ਵਿੱਚ ਸ਼ਹੀਦ ਹੋ ਗਏ, ਜਿਨ੍ਹਾਂ ਦੇ ਵਿੱਚ ਖਾਸ ਕਰਕੇ ਜੋ ਨਾਮ ਆਪਾਂ ਪੜ੍ਹਦੇ ਹਾਂ, ਜਿਵੇਂ ਭਾਈ ਭਗਤ ਸਿੰਘ ਜੀ, ਭਾਈ ਤਾਰਾ ਸਿੰਘ ਜੀ, ਭਾਈ ਸੇਵਾ ਸਿੰਘ ਜੀ, ਭਾਈ ਜੱਗਾ ਸਿੰਘ ਜੀ, ਭਾਈ ਹਰੀ ਸਿੰਘ ਜੀ, ਭਾਈ ਪ੍ਰਕਾਸ਼ ਸਿੰਘ ਜੀ, ਭਾਈ ਹਰਦਿੱਤ ਸਿੰਘ ਜੀ, ਭਾਈ ਜਵਾਲਾ ਸਿੰਘ ਜੀ, ਭਾਈ ਬਿਸ਼ਨ ਸਿੰਘ ਜੀ, ਭਾਈ ਪ੍ਰਿਥੀਪਾਲ ਸਿੰਘ ਜੀ, ਭਾਈ ਕਰਮ ਸਿੰਘ ਜੀ, ਭਾਈ ਪ੍ਰਤਾਪ ਸਿੰਘ ਜੀ ਔਰ ਜਿੰਨੇ ਵੀ ਸਿੰਘ ਸ਼ਹੀਦ ਹੋਏ, ਅਨੇਕਾਂ ਹੀ ਨਾਮ ਜੋ ਆਪਾਂ ਨੂੰ ਮਿਲਦੇ ਨੇ। ਅਖੀਰ ਜਦੋਂ ਅੰਗਰੇਜ਼ੀ ਹਕੂਮਤ ਫਿਰ ਸਿੰਘਾਂ ਦੇ ਸਿਰੜ ਦੇ ਅੱਗੇ ਹਾਰ ਗਈ ਤੇ 17 ਨਵੰਬਰ 1922 ਨੂੰ ਇਹ ਮੋਰਚਾ ਫਤਿਹ ਹੋਇਆ, ਜੋ ਅੱਜ ਦਾ ਦਿਨ ਹੈ 8 ਅਗਸਤ, ਔਰ 17 ਨਵੰਬਰ ਨੂੰ ਜਾ ਕੇ ਫਿਰ ਇਹ ਮੋਰਚਾ ਫਤਿਹ ਹੁੰਦਾ ਏ, ਅੱਜ ਦੇ ਦਿਨ ਤੋਂ ਆਰੰਭ ਹੁੰਦਾ ਏ। ਐਸੇ ਸ਼ਹੀਦਾਂ ਨੂੰ ਜਿਨ੍ਹਾਂ ਨੇ ਗੁਰੂ ਧਾਮਾਂ ਦੀ ਸੇਵਾ ਦੇ ਵਾਸਤੇ ਕੁਰਬਾਨੀਆਂ ਕੀਤੀਆਂ। ਜਦੋਂ ਆਪਾਂ ਅਰਦਾਸ ਦਾ ਉਹ ਬੰਦ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਉਸ ਬੰਦ ਦੇ ਵਿੱਚ ਹੀ ਆਪਾਂ ਯਾਦ ਕਰਦੇ ਹਾਂ ਕਿ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸੁਵਾਸਾਂ ਸੰਗ ਨਿਭਾਇਆ। ਉਸ ਸਮੇਂ ਆਪਾਂ ਨੂੰ ਜਿਨ੍ਹਾਂ ਗੁਰੂ ਪਿਆਰਿਆਂ ਨੇ ਗੁਰੂ ਧਾਮਾਂ ਦੇ ਵਾਸਤੇ ਕੁਰਬਾਨੀਆਂ ਕੀਤੀਆਂ, ਇਹ ਬੰਦ ਆਪਾਂ ਨੂੰ ਉਹਨਾਂ ਸਿੰਘਾਂ ਦੀ ਯਾਦ ਦਿਵਾਉਂਦਾ ਏ। ਸੋ ਅੱਜ ਉਹ ਦਿਨ ਏ ਜਿਸ ਦਿਨ ਗ੍ਰਿਫਤਾਰੀਆਂ ਹੋਈਆਂ, ਇਹ ਆਰੰਭਤਾ ਹੋਈ ਗੁਰੂ ਕੇ ਬਾਗ ਕੇ ਮੋਰਚੇ ਦੀ। ਐਸੇ ਸਿੰਘਾਂ ਨੂੰ, ਐਸੇ ਸ਼ਹੀਦਾਂ ਨੂੰ, ਉਹਨਾਂ ਦੀ ਸ਼ਹੀਦੀ ਨੂੰ ਕੋਟਾਨ ਕੋਟ ਨਮਸਕਾਰ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।